ਨੌਜਵਾਨ ਵੀਰ ਸਾਡਾ ਮਲੋਟ ਦਾ, ਕੋਲੇ ਵਾਲੀ ਦਾ ਪਿੰਡ ਆ। ਅਸੀਂ ਉੱਧਰੋਂ ਆਉਂਦੇ ਸੀ, ਤੁਰੇ ਆਉਂਦੇ ਆਉਂਦੇ ਸਾਡੇ ਨਾਲ ਆਇਆ। ਇੱਥੇ ਅਸੀਂ ਸਾਡਾ ਕੈਂਪ ਲੱਗਿਆ ਹੋਇਆ ਬਾਬਾ ਦੀਪ ਸਿੰਘ ਸੇਵਾ ਸੁਸਾਇਟੀ ਵੱਲੋਂ, ਸਾਰਿਆਂ ਵੱਲੋਂ ਇੱਥੇ ਦੁੱਧ ਦਾ ਲੰਗਰ ਚੱਲਦਾ। ਸਾਡੇ ਨਾਲ ਉੱਧਰੋਂ ਅਸੀਂ ਮੱਥਾ ਟੇਕ ਕੇ ਆਏ ਸੀਗੇ, ਨਾਲ ਆਉਂਦੇ ਆਉਂਦੇ ਗੱਲਾਂ ਕਰਨ ਲੱਗ ਗਿਆ। ਇਹਨੇ ਬੰਦੇ ਨੇ ਇਮਾਨਦਾਰੀ ਨਾਲ ਦੱਸਿਆ, ਕਹਿੰਦਾ ਬਾਈ ਮੈਂ ਕਹਿੰਦਾ ਨਸ਼ਾ ਖਾਨਾ। ਅਸੀਂ ਆਖਿਆ, ਕਹਿੰਦਾ ਮੈਂ ਬਾਈ ਕੈਪਸੂਲ ਖਾਨਾ, ਕਹਿੰਦਾ ਆਹ ਸੀ, ਕਹਿੰਦਾ ਮੈਂ ਖਾਨਾ। ਪਰ ਜਦੋਂ ਗੱਲਾਂ ਕਰੀਆਂ, ਕਹਿੰਦਾ ਅੱਜ ਤੋਂ ਬਾਈ ਮੇਰੇ, ਜਦੋਂ ਗੱਲ ਕਰਦਾ ਕਰਦਾ ਕਹਿੰਦਾ ਬਾਈ ਉੱਥੇ ਵੀ ਸਾਨੂੰ ਰਾਹ 'ਚ ਗੱਲ ਕਰੀ, ਕਹਿੰਦਾ ਬਾਈ ਅੱਜ ਤੋਂ ਪ੍ਰਣ ਕਰਦਾ, ਕਹਿੰਦਾ ਸ਼ਹੀਦਾਂ ਦੀ ਧਰਤੀ ਦੇ ਉੱਪਰ ਕਹਿੰਦਾ ਖੜ ਕੇ ਇਹ ਤੋਂ ਬਾਅਦ ਕਹਿੰਦਾ ਨਸ਼ਾ ਨਹੀਂ ਕਰੂੰਗਾ। ਕਿਉਂਕਿ ਜੋ ਇਹਨੇ ਅੱਜ ਇੱਥੇ ਦੇਖਿਆ, ਸਾਰਾ ਇਤਿਹਾਸ ਦੇਖਿਆ, ਸਿੱਖੀ ਸਿੱਖ ਸਿੱਖ ਧਰਮ ਦਾ ਜਾਹੋ ਜਲਾਲ ਦੇਖਿਆ, ਉਹ ਸਾਰੀਆਂ ਚੀਜ਼ਾਂ ਦੇਖ ਕੇ ਇਹਦੇ ਮਨ ਦੇ ਵਿੱਚ ਜਿਹੜਾ ਫੁਰਨਾ ਆਇਆ ਨਾ ਵੀ ਨਹੀਂ ਯਾਰ ਅਸੀਂ ਕੀ ਆ ਤੇ ਕੀ ਬਣੀ ਜਾਂਦੇ ਆ। ਇੱਥੋਂ ਇਹ ਸ਼ਹੀਦਾਂ ਦੀ ਧਰਤੀ ਉੱਪਰ ਪ੍ਰਣ ਕਰਕੇ ਗਿਆ, ਮੈਨੂੰ ਬਹੁਤ ਚੰਗਾ ਲੱਗਿਆ ਨੌਜਵਾਨ। ਮੇਰਾ ਕਹਿਣ ਦਾ ਭਾਵ ਇਹ ਆ ਵੀ ਜਿਹੜੇ ਸਾਡੇ ਜਿੰਨੇ ਵੀ ਨੌਜਵਾਨ ਨੇਗੇ, ਸਾਡੇ ਗਲਤ ਰਸਤਿਆਂ ਤੁਰ ਪਏ, ਨਸ਼ੇ ਦੀ ਦਲਦਲ ਦੇ ਵਿੱਚ ਫਸ ਗਏ, ਜਦੋਂ ਇੱਥੇ ਆਉਣਗੇ, ਆ ਕੇ ਸੇਵਾ ਕਰਨਗੇ, ਉਹਨਾਂ ਦੇ ਵਿੱਚ ਆਟੋਮੈਟਿਕ ਹੀ ਮਨ ਦੇ ਵਿੱਚ ਜਿਹੜੀ ਭਾਵਨਾ, ਕਿਉਂਕਿ ਇੱਥੇ ਮਾਤਾ ਗੁਜਰ ਕੌਰ ਦੀ ਐਡੀ ਵੱਡੀ ਜਿਹੜੀ ਕਿ ਹਿਸਾਬ ਲਾ ਲਓ ਵੀ ਪਹਿਰਾ ਲੱਗਿਆ ਹੋਇਆ, ਤੇ ਧੰਨ ਧੰਨ ਬਾਬਾ ਜੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਇੱਥੇ ਸੰਗਤਾਂ ਦੇ ਵਿੱਚ ਹੀ ਵਿਚਰ ਰਹੇ ਨੇਗੇ। ਜਦੋਂ ਉਹਨਾਂ ਦੀਆਂ ਸ਼ਹੀਦੀਆਂ, ਜਦੋਂ ਉਸ ਇਤਿਹਾਸ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੂੰ ਯਾਦ ਕਰਦੇ ਆ, ਫਿਰ ਕਿਰਪਾ ਮਹਾਰਾਜ ਆਪ ਹੀ ਕਰਦੇ ਨੇ ਕਿ ਕਿਉਂਕਿ ਇਹ ਰੋਗ ਹੈਗਾ ਮਨ ਦਾ। ਜਿਹੜਾ ਨਸ਼ਾ ਕਰਨਾ, ਦੇਖੋ ਨਸ਼ਾ ਬੰਦਾ ਕਦੋਂ ਕਰਦਾ? ਜਦੋਂ ਬੰਦੇ ਦਾ ਮਨ ਤੇ ਕੰਟਰੋਲ ਨਹੀਂ ਹੁੰਦਾ। ਜਦੋਂ ਨਸ਼ਾ ਹਮੇਸ਼ਾ ਬੰਦਾ ਉਦੋਂ ਕਰਨ ਲੱਗਦਾ ਜਦੋਂ ਉਹਦਾ ਮਨ ਤੇ ਕੰਟਰੋਲ ਨਹੀਂ ਹੁੰਦਾ। ਜਦੋਂ ਮਨ ਤੇ ਕੰਟਰੋਲ ਹੋਣਾ ਕਿਵੇਂ ਆ? ਦੇਖੋ ਮਨ ਤੇ ਕੰਟਰੋਲ ਕਰਨ ਲਈ ਦੁਨੀਆ ਦੇ ਉੱਪਰ ਕੋਈ ਦਵਾਈ ਨਹੀਂ ਬਣੀ। ਜੋ ਜੇ ਮਨ ਤੇ ਉੱਪਰ ਕੰਟਰੋਲ ਕਰਨਾ ਤਾਂ ਬਾਣੀ ਤੇ ਸੇਵਾ ਤੇ ਸਿਮਰਨ ਨਾਲ ਹੀ ਜਿਹੜਾ ਮਨ ਤੇ ਕੰਟਰੋਲ ਹੋ ਸਕਦਾ। ਤਾਂ ਕਰਕੇ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਕਹਿੰਦੇ ਕਹਿੰਦੇ ਨੇ ਮਨ ਜੀਤੇ ਜੱਗ ਜੀਤੇ। ਜਿਹਨੇ ਬੰਦੇ ਨੇ ਮਨ ਜਿੱਤ ਲਿਆ ਤਾਂ ਉਹਨੇ ਜੱਗ ਜਿੱਤ ਲਿਆ। ਇਸ ਕਰਕੇ ਜਦੋਂ ਮਨ ਤੇ ਕੰਟਰੋਲ ਹੋ ਗਿਆ, ਬੰਦਾ ਆਟੋਮੈਟਿਕ ਹੀ ਨਸ਼ਾ ਛੱਡ ਦੂਗਾ। ਸ਼ਰਾਬ ਵੀ ਬੰਦਾ ਉਦੋਂ ਪੀਂਦਾ ਜਦੋਂ ਉਹਦਾ ਮਨ ਤੇ ਕੰਟਰੋਲ ਨਹੀਂ ਰਹਿੰਦਾ। ਜੋ ਵੀ ਬੁਰਾ ਕਰਮ ਆ ਬੰਦਾ ਉਦੋਂ ਬੁਰਾ ਕਰਮ ਕਰਦਾ ਜਦੋਂ ਉਹਦਾ ਮਨ ਤੇ ਕੰਟਰੋਲ ਨਹੀਂ ਹੁੰਦਾ। ਇਸ ਕਰਕੇ ਜੇਕਰ ਮਨ ਤੇ ਕੰਟਰੋਲ ਕਰਨਾ ਤਾਂ ਸਾਨੂੰ ਸੇਵਾ ਤੇ ਸਿਮਰਨ ਨਾਲ, ਬਾਣੀ ਨਾਲ ਜੁੜਨਾ ਪੈਣਾ, ਆਪਣੇ ਇਤਿਹਾਸ ਬਾਰੇ ਜਾਂਚਣਾ ਪੈਣਾ, ਆਪਣੇ ਇਤਿਹਾਸ ਬਾਰੇ ਪੜ੍ਹਨਾ ਪੈਣਾ, ਸਿੱਖਣਾ ਪੈਣਾ, ਫਿਰ ਸਾਡਾ ਆਟੋਮੈਟਿਕ ਹੀ ਮਨ ਤੇ ਕੰਟਰੋਲ ਹੋ ਜਾਊਗਾ। ਇਸ ਕਰਕੇ ਮੇਰੀ ਸਾਰੇ ਨੌਜਵਾਨਾਂ ਨੂੰ ਬੇਨਤੀ ਆ, ਜਿੰਨੇ ਵੀ ਨੌਜਵਾਨ ਇਹ ਨਸ਼ਿਆਂ ਦੀ ਦਲਦਲ 'ਚ ਫਸੇ ਆ, ਇਹ ਸਾਰੀ ਜਿਹੜੀ ਬਿਮਾਰੀ ਆ ਮਾਨਸਿਕ ਬਿਮਾਰੀ ਆ। ਇਹ ਮਾਨਸਿਕ ਜਿਹੜੀ ਬਿਮਾਰੀ ਆ, ਇਹਦੀ ਦੁਨੀਆ ਦੇ ਉੱਪਰ ਹੋਰ ਕੋਈ ਇਲਾਜ ਨਹੀਂ ਹੈਗਾ, ਕੋਈ ਦਵਾਈ ਨਹੀਂ ਹੈਗੀ, ਸਿਰਫ ਔਰ ਸਿਰਫ ਬਾਣੀ ਸਿਮਰਨ, ਸੇਵਾ ਸਿਮਰਨ, ਇਹੀ ਇਲਾਜ ਹੈ ਇਹਦਾ। ਇਸ ਕਰਕੇ ਤੁਹਾਡਾ ਮਨ ਕੰਟਰੋਲ ਦੇ ਵਿੱਚ ਆਉਣਾ, ਆਟੋਮੈਟਿਕ ਹੀ ਨਸ਼ੇ ਛੱਡ ਜਾਓਗੇ। ਜਿਉਂਦਾ ਵਸਦਾ ਰਹੇ, ਮੈਨੂੰ ਬਹੁਤ ਚੰਗੀ ਲੱਗਿਆ, ਧੰਨਵਾਦ ਨੌਜਵਾਨ ਦਾ। ਤੇ ਰੋਜ਼ ਨਾ ਇੱਕ ਮੈਂ ਤੈਨੂੰ ਹੋਰ ਗੱਲ ਦੱਸਦਾ, ਜੇ ਕਈ ਵਾਰੀ ਤੈਨੂੰ ਐ ਮਹਿਸੂਸ ਹੋਵੇ ਹਨਾ ਵੀ ਮੈਨੂੰ ਹੁਣ ਇਹ ਨਸ਼ੇ ਦੀ ਤੈਨੂੰ ਐਵੇਂ ਲੱਗ ਰਿਹਾ, ਤਾਂ ਤਾਂ ਗੁਰ ਗੁਰਦੁਆਰਾ ਸਾਹਿਬ 'ਚ ਵਗ ਜਾ ਕਰ। ਦੇਖੋ ਆਪਾਂ ਕਹਿਣਾ ਨਾ ਵੀ ਗੁਰਦੁਆਰਾ ਸਾਹਿਬ ਉਦੋਂ ਜਾਵਾਂਗੇ, ਜ਼ਿਆਦਾਤਰ ਨੌਜਵਾਨਾਂ ਦਾ ਇਹ ਆ ਵੀ ਅਸੀਂ ਗੁਰੂ ਘਰ ਉਦੋਂ ਜਾਵਾਂਗੇ ਜਦੋਂ ਸਾਡਾ ਮਨ ਠੀਕ ਹੋਇਆ, ਜਦੋਂ ਸਾਡਾ ਜਦੋਂ ਸਾਡਾ ਮਨ ਠੀਕ ਹੋ ਸੀ ਉਦੋਂ ਗੁਰੂ ਘਰ ਜਾਵਾਂਗੇ। ਜਦੋਂ ਤੇਰਾ ਮਨ ਭੜਕਣਾ ਦੇ ਵਿੱਚ ਆਇਆ ਤਾਂ ਉਦੋਂ ਗੁਰੂ ਘਰ ਜਾਣਾ।
ਇਹ ਤੈਨੂੰ ਮੈਂ ਗੱਲ ਦੱਸਦਾ, ਜਦੋਂ ਮਨ ਭੜਕਦਾ ਨਾ, ਜਦੋਂ ਜੀ ਕਰਦਾ ਵੀ ਨਸ਼ੇ ਨੂੰ ਐਂ ਕਰਦਾ, ਉਦੋਂ ਗੁਰੂ ਘਰ ਜਾਣਾ। ਕੋਈ ਗੱਲ ਨਹੀਂ, ਮੂੰਹ ਹੱਥ ਧੋ ਕੇ ਵਗ ਜਾ ਕਰ, ਹੌਲੀ ਹੌਲੀ ਨਹਾ ਕੇ ਇਸ਼ਨਾਨ ਕਰਕੇ ਜਾਣ ਲੱਗ ਜਾਏਗਾ ਆਪੇ। ਸਵੇਰੇ ਉੱਠ ਕੇ ਕਿਰਾ ਮੂੰਹ ਹੱਥ ਧੋ ਕੇ ਵਗ ਜਾ ਕਰੋ। ਗੁਰੂ ਨੇ ਕਿਰਪਾ ਕਰਨੀ ਹੈ, ਗੁਰੂ ਦੀ ਕਿਰਪਾ ਤੋਂ ਬਿਨਾਂ ਨਹੀਂ ਕੰਮ ਹੋਣਾ ਹੈ।
ਗੁਰੂ ਨੂੰ ਨਹੀਂ
ਕੋਈ ਵੀ ਨਸ਼ਾ ਜਿਹੜਾ ਕਰਦਾ, ਗੁਰੂ ਦੀ ਕਿਰਪਾ ਨਾਲ ਹੀ ਹੋਣਾ ਹੈ ਸਾਰਾ ਕੁਝ। ਠੀਕ ਆ,
ਤੁਹਾਨੂੰ ਕਹਿਦਾ ਹੀ ਛੱਡ ਦਿੰਦੇ।
ਧੰਨਵਾਦ, ਜਿਉਂਦਾ ਬਾਦ ਰਹਿ।
ਬਹੁਤ ਵਧੀਆ, ਬਹੁਤ।
ਬਾਬਾ ਜੀ ਤੁਸੀਂ ਬੋਲੋ।
ਇਹ।
ਸਤਿ ਸ੍ਰੀ ਅਕਾਲ।